ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਜਿਵੇਂ ਕਿ ਅਸੀਂ ਵਿਰਾਸਤੀ ਰੁੱਖਾਂ ਬਾਰੇ ਗੱਲ ਕਰਦੇ ਹੁੰਦੇ ਹਾਂ ਤੇ ਉਹਨਾਂ ਵਿਰਾਸਤੀ ਰੁੱਖਾਂ ਨੂੰ ਖਤਮ ਕਰਨ ਵਾਲੀ ਇੱਕ ਸਪੀਸ਼ੀਜ਼ ਵੀ ਹੈਗੀ, ਜਿਹੜੇ ਵਿਰਾਸਤੀ ਪੰਛੀ ਵੀ ਸਾਡੇ ਪੰਜਾਬ ਦੇ ਖਤਮ ਕੀਤੇ, ਉਹਦਾ ਨਾਮ ਹੈਗਾ ਵਲਾਇਤੀ ਕਿੱਕਰ। ਉਹਨੂੰ ਕਾਬਲੀ ਕਿੱਕਰ ਵੀ ਬੋਲ ਦਿੰਦੇ ਆ, ਮਸਕੜ ਵੀ ਬੋਲ ਦਿੰਦੇ ਆ। ਇਹ ਜਿਹੜੀ ਕਲੋ- ਇਹ ਜਿਹੜੀ ਕਿੱਕਰ ਹੈਗੀ ਆ ਵਲਾਇਤੀ ਕਿੱਕਰ, ਇਹ ਸਾਡੀ ਐਗਰੈਸਿਵ ਕੋਲੋਨਾਈਜ਼ਰ ਆ, ਜਿਹਨੇ ਆਪਣੀ ਕਲੋਨੀ ਨੂੰ ਪੰਜਾਬ ਵਿੱਚ ਐਸਟੈਬਲਿਸ਼ ਕਰ ਕਰ ਰੱਖਿਆ। ਜਿਹੜੇ ਸਾਡੇ ਪੰਜਾਬ ਦੇ ਵਾਈਲਡ ਲਾਈਫ ਸੈਂਚੁਰੀ ਹੈਗਾ, ਰਿਜ਼ਰਵ ਫੋਰੈਸਟ ਹੈਗਾ, ਜਿਹਨੇ ਸਾਡੇ ਮਿਲਟਰੀ ਕੰਟੋਨਮੈਂਟ ਏਰੀਆ ਹੈਗਾ, ਜਿਹਨੇ ਸਾਡੀਆਂ ਮੁਕਤਸਰ ਫਾਜ਼ਿਲਕਾ ਦੇ ਇਲਾਕੇ ਹੈਗੇ, ਜਿਹਨੇ ਸਾਡੇ ਕੰਡੀ ਬੈਲਟ 'ਚ ਹੁਣੇ ਫੈਲਣੀ ਸ਼ੁਰੂ ਹੋ ਚੁੱਕੀ, ਜਿਹਨੇ ਸਾਡੇ ਐਸ ਵਾਈ ਐਲ ਨਹਿਰ ਹੋ ਗਈ, ਇਹ ਜਿੰਨਾ ਵੀ ਤੁਸੀਂ ਲਾਓ ਇਹ ਸਾਰੇ ਕਿਤੇ ਫੈਲਦੀ ਤੁਰੀ ਜਾ ਰਹੀ ਹੈ। ਹਰ ਇੱਕ ਪੰਜਾਬ ਦੇ ਮਾਲਵੇ ਦੇ ਪਿੰਡਾਂ ਵਿੱਚ ਇਹ ਫੈਲੀ ਹੋਈ ਹੈ। ਇਹ ਜਿਹੜੀ ਸਪੀਸ਼ੀਜ਼ ਹੈਗੀ ਆ, ਲੇਟ ਉੱਨੀਵੀਂ ਸਦੀ ਵਿੱਚ ਇਹ ਬ੍ਰਿਟਿਸ਼ ਗੌਰਮੈਂਟ ਨੇ ਇਹਨੂੰ ਅਠਾਰਾਂ ਸੌ ਸਤੱਤਰ ਵਿੱਚ ਇੰਡੀਆ 'ਚ ਲਿਆਂਦਾ, ਉਸ ਤੋਂ ਬਾਅਦ ਇਹ ਫੈਲਦੀ ਤੁਰੀ ਜਾਂਦੀ ਆ। ਤਾਂ ਇਹਦਾ ਇਹਨੂੰ ਮਤਲਬ ਨੇਚਰ ਦਾ ਬੋਰਵੈਲ ਵੀ ਬੋਲਦੇ, ਕਿਉਂਕਿ ਟੈਪ ਰੂਟ ਸਿਸਟਮ ਬਹੁਤ ਜ਼ਿਆਦਾ ਹੈਗਾ। ਸਾਊਥ ਅਮਰੀਕਾ ਦੀ ਸਪੀਸ਼ੀ ਹੈਗੀ ਆ। ਜਦੋਂ ਨਾਰਥ ਅਮਰੀਕਾ 'ਚ ਇਹਨੂੰ ਇੱਕ ਖੁਦਾਈ ਕੀਤੀ ਗਈ, ਉਸ ਟਾਈਮ ਦੇਖਿਆ ਗਿਆ ਵੀ ਮਤਲਬ ਤਰਵੰਜਾ ਮੀਟਰ ਤੇ ਇੱਕ ਸੌ ਤਿਹੱਤਰ ਫੁੱਟ ਦੇ ਇਹਦੀ ਜੜ ਪਾਈ ਗਈ। ਇਸ ਲਈ ਇਹ ਮਤਲਬ ਡੀਪੈਸਟ ਜਾ ਕੇ ਪਾਣੀ ਦੇ ਸਰੋਤ ਲੈ ਜਾਂਦੀ ਹੈਗੀ। ਤਾਂ ਇਹਨੂੰ ਇੱਕ ਟਰੀਜ਼ ਆਫ ਦਿੱਲੀ ਦਾ ਇੱਕ ਆਥਰ ਹੈਗਾ ਅ, ਪ੍ਰਦੀਪ ਕ੍ਰਿਸ਼ਨ, ਉਹਨੇ ਬਾਇਓਲੋਜੀਕਲ ਨਾਈਟਮੇਅਰ ਕਿਹਾ ਵੀ ਬਾਇਓਲੋਜੀਕਲ ਸਾਡੇ ਨਾਲ ਬਹੁਤ ਵੱਡਾ ਇੱਕ ਹਾਰਮ ਹੋ ਗਿਆ, ਜਿਹੜੇ ਕਿ ਫੈਲਦੀ ਤੁਰੀ ਜਾਂਦੀ ਆ। ਹੁਣ ਇੱਕ ਗੱਲ ਹੈਗਾ ਵੀ ਹੱਲ ਕੀ ਹੈ ਇਹਦਾ? ਹੱਲ ਹੈਗਾ ਵੀ ਰੋਕਥਾਮ ਕਿਵੇਂ ਕਰ ਸਕਦੇ ਆ। ਇਸ ਨੂੰ ਸਾਡੇ ਵਿਰਾਸਤੀ ਰੁੱਖ ਲਾ ਕੇ ਹੀ ਰੋਕਥਾਮ ਕਰ ਸਕਦੇ ਆ। ਅਗਲੀ ਵੀਡੀਓ ਤੁਹਾਨੂੰ ਦਿਖਾਵਾਂਗੇ ਰੱਲਾ ਪਿੰਡ ਦੀ ਯੋਗਾ ਰੱਲਾ, ਜਿੱਥੇ ਅਸੀਂ ਪੰਦਰਾਂ ਪੰਦਰਾਂ ਏਕੜ ਜ਼ਮੀਨ ਦੇ ਵਿੱਚ ਵਿਰਾਸਤੀ ਰੁੱਖ ਲਾ ਕੇ ਇਹਨੂੰ ਕੱਢ ਕੇ ਆਪਾਂ ਇੱਕ ਆਬਾਦ ਕੀਤਾ ਜ- ਜਗ੍ਹਾ ਨੂੰ।